ਆਹ ਨਹੀਂ ਮੈਨੂੰ ਸਮਝ ਆ ਰਿਹਾ, ਕਿਉਂਕਿ ਆਪਣੇ ਪਾਸ ਕੋਈ ਚਿੱਟਾ ਮੁਰਗਾ ਹੈ ਨਹੀਂ, ਨਾ ਹੀ ਆਪਣੇ ਪਾਸ ਕੋਈ ਚਿੱਟੀ murgi ਆ, ਵੀ ਆਹ ਚਿੱਟੇ ਬੱਚੇ ਪਤਾ ਨਹੀਂ ਕਿਆਦੇ ਨਿਕਲ ਰਹੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ ਹੋ ਜੀ? ਤੇ ਕੱਲ੍ਹ ਵਾਲੀ ਵੀਡੀਓ ਆਪਾਂ ਨੇ ਦੇਖ ਲਈ ਹੋਣੀ ਆ, ਤੇ ਉਹਦੇ ਵਿੱਚ ਨਿਕਲੇ ਸੀਗੇ ਬੱਤਖਾਂ ਦੇ ਬੱਚੇ। ਤੇ ਬਾਕੀ ਜੇ ਕਿਸੇ ਵੀਰ ਨੇ ਆਂਡਿਆਂ ਦਾ ਕੰਮ ਸ਼ੁਰੂ ਕਰਨਾ ਤਾਂ ਆਹ ਮਹੀਨਾ ਸਭ ਨਾਲੋਂ ਵਧੀਆ ਚੂਚੇ ਪਾਉਣ ਦਾ। ਤੇ ਬਾਕੀ ਜੇ ਕਿਸੇ ਨੇ ਮੀਟ ਦਾ ਸ਼ੁਰੂ ਕਰਨਾ ਤਾਂ ਫਿਰ ਉਹ ਫਿਰ ਸਾਰਾ ਸਾਲ ਚੱਲੀ ਜਾਂਦਾ। FFG breed ਆਪਾਂ ਮੀਟ ਵਾਸਤੇ ਪਾਉਂਦੇ ਆ। ਜੇ ਆਂਡੇ ਵਾਸਤੇ ਪਾਉਣੀ ਆ ਤਾਂ RIR breed ਆਪਾਂ ਹੁਣ ਆਹ ਮੌਸਮ ਵਿੱਚ ਪਾ ਸਕਦੇ ਆ, ਜਿਹੜਾ ਮਈ ਦਾ ਮਹੀਨਾ ਸਭ ਨੂੰ ਵਧੀਆ ਮਹੀਨਾ, ਕਿਉਂਕਿ ਬੱਚਾ ਮਰਦਾ ਵੀ ਨਹੀਂ ਹੈਗਾ ਤੇ ਟੈਂਪਰੇਚਰ ਵੀ ਸਹੀ ਹੁੰਦਾ ਇਸ ਮਹੀਨੇ। ਤੇ ਬਾਕੀ ਨਾ ਇੱਕ ਦਿਨ ਪਹਿਲਾਂ ਮੈਂ ਤੁਹਾਨੂੰ ਵੀਡੀਓ 'ਚ ਦਿਖਾਇਆ ਸੀਗਾ ਵੀ ਆਪਣਾ ਬਟੇਰ ਮਾਰਤਾ ਸੀਗਾ ਬਿੱਲੀ ਨੇ, ਤੇ ਉਹ ਅੱਜ ਮੈਂ ਰਾਤੀ ਇੱਕ ਆਂਡਾ ਰੱਖ ਕੇ ਦੇਖਿਆ ਸੀਗਾ ਬਾਹਰ ਪਿੰਜਰੇ ਤੇ, ਤੇ ਉਹ ਆਂਡਾ ਖਾ ਲਿਆ ਬਿੱਲੀ ਨੇ। ਯਾਨੀ ਕਿ ਬਿੱਲੀ ਇੱਥੇ ਆਉਂਦੀ, ਕਨਫਰਮ ਹੋ ਗਿਆ ਵੀ ਆਉਂਦੀ ਹੈ ਬਿੱਲੀ, ਕਿਉਂਕਿ ਪਹਿਲਾਂ ਹਫ਼ਤਾ ਹਫ਼ਤਾ ਉਰੇ ਆਂਡੇ ਪਏ ਰਹਿੰਦੇ ਸੀਗੇ, ਕੋਈ ਚੱਕਰ ਨਹੀਂ ਤਾਂ ਹੈਗਾ, ਕੋਈ ਬਿੱਲੀ ਆਉਂਦੀ ਨਹੀਂ ਸੀਗੀ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਆ, ਮੈਂ ਰਾਤ ਆਂਡਾ ਰੱਖ ਗਿਆ ਸੀਗਾ ਇੱਥੇ ਤੇ ਖਾ ਲਿਆ ਇਹ। ਨਹੀਂ ਅੱਗੇ ਉਰੇ 10-10 ਆਂਡੇ ਮਤਲਬ ਹਫ਼ਤਾ ਛੱਡ ਲਾ, ਕੁਛ ਨਹੀਂ ਹੁੰਦੇ ਚੱਕਦੇ ਉਰੇ ਪਏ ਰਹਿਣ ਤੇ, ਪਰ ਆਉਂਦੀ ਹੁਣ ਬਿੱਲੀ ਆਉਂਦੀ ਆ, ਆਉਂਦੀ ਬਟੇਰਾਂ ਕਰਕੇ ਆ। ਕਰਦੇ ਆ ਕੋਈ ਨਾ ਕੋਈ ਹੀਲਾ ਕਰਦੇ ਆ ਇਹਦਾ ਬਿੱਲੀ ਦਾ। ਬਾਕੀ ਮੈਂ ਕੱਲ੍ਹ 11 ਤਰੀਕ ਵਾਲੇ ਆਂਡੇ ਥੱਲੇ ਤਾਰਤੇ ਸੀਗੇ ਤੇ ਉਹਨਾਂ ਦੇ ਚੂਚੇ ਨਿਕਲਣੇ ਸ਼ੁਰੂ ਹੋ ਗਏ, ਤੇ ਬੱਤਖਾਂ ਦੇ ਸਾਰੇ ਨਿਕਲ ਗਏ। ਬੱਤਖਾਂ ਦੇ 7 ਆਂਡੇ ਸੀਗੇ, ਇੱਕ ਖਰਾਬ ਹੋ ਗਿਆ ਸੀਗਾ ਤੇ 6 ਚੂਚੇ ਨਿਕਲ ਗਏ। ਉਹ ਮੈਂ ਤੁਹਾਨੂੰ ਦਿਖਾਉਂਦਾ। ਆਹ 11 ਤਰੀਕ ਵਾਲੇ ਤਾਂ ਪੂਰੇ ਪਟਾਕੇ ਪਏ ਪਏ ਆ। ਇਹ ਤਾਂ ਮਾਰੋ ਮਾਰ ਨਿਕਲ ਰਹੇ ਆ। ਬੱਤਖ ਦਾ ਰਹਿ ਗਿਆ ਸੀਗਾ ਇੱਕ ਆਹ ਲਾਸਟ ਨਿਕਲਣੇ ਤੇ, ਇਹ ਮੈਂ ਆਪੇ ਕੱਢਿਆ ਅੱਜ ਸੁਬਾਹ। ਹੁਣ ਤਕਰੀਬਨ 10 ਵੱਜ ਗਏ, ਮੈਂ 7 ਕੁ ਵਜੇ ਉਹਨੂੰ ਕੱਢ ਕੇ ਚਲੇ ਗਿਆ ਸੀਗਾ। ਤੇ ਬਾਕੀ ਆਹ ਨਿਕਲ ਰਹੇ ਆ। ਤੇ ਆਹ ਨਹੀਂ ਮੈਨੂੰ ਸਮਝ ਆ ਰਿਹਾ, ਕਿਉਂਕਿ ਆਪਣੇ ਪਾਸ ਕੋਈ ਚਿੱਟਾ ਮੁਰਗਾ ਹੈ ਨਹੀਂ, ਨਾ ਹੀ ਆਪਣੇ ਪਾਸ ਕੋਈ ਚਿੱਟੀ murgi ਆ, ਵੀ ਆਹ ਚਿੱਟੇ ਬੱਚੇ ਪਤਾ ਨਹੀਂ ਕਿਆਦੇ ਨਿਕਲ ਰਹੇ ਆ। ਆਹ ਦੇ, ਆਹ ਵੀ ਚਿੱਟਾ। ਇਹ ਉਹੀ ਆ ਨਾ ਵੀ ਸੇਮ ਬਰੀਡ ਦੀ ਕ੍ਰੋਸਿੰਗ ਨਹੀਂ ਹੋ ਰਹੀ, ਉਹਦੇ ਕਰਕੇ ਮੈਨੂੰ ਲੱਗਦੀ ਵੀ ਜਿਹੜੀ ਮਿਕਸ ਬਰੀਡ ਹੋ ਰਹੀ ਹੈ ਨਾ, ਉਹਦੇ ਕਰਕੇ ਜਿਹੜਾ ਮਰਜ਼ੀ ਕਲਰ ਬਣੀ ਜਾਂਦਾ ਆਪਣੇ ਆਪ, ਉਹੀ ਚੱਕਰ ਪੈ ਰਿਹਾ। ਆਹ ਵੀ ਚਿੱਟਾ ਆਹ ਦੇ, ਆਹ ਨਿਕਲ ਰਿਹਾ। ਚੱਲ ਵੀ ਤੈਨੂੰ ਕੱਢ ਏ ਦਿੰਦਾ, ਛਿਲਕੇ ਜੇ ਚੱਕ ਦਈਏ। ਆਹ ਮੈਂ ਛਿਲਕੇ।
ਤੇ ਬਾਕੀ ਹੁਣ ਜਿਹੜੇ ਇਹਨਾਂ 'ਚ ਛੱਡਣ ਵਾਲੇ ਆ, ਜਿਹੜੇ ਤਾਂ ਫੁੱਲ ਗਏ ਆ ਨਾ, ਉਹ ਆਪਾਂ ਛੱਡ ਦਿੰਦੇ, ਕਿਉਂਕਿ ਬਾਹਰ ਟੈਂਪਰੇਚਰ ਸਹੀ ਆ, 34 ਪੁਆਇੰਟ ਕੁਛ ਹੋਇਆ ਵਾ ਤੇ ਦੁਪਹਿਰ ਤੱਕ 37 ਹੋ ਜਾਂਦਾ ਆਪਣੇ farm ਦੇ ਅੰਦਰ ਅੰਦਰ। ਤੇ ਹੁਣ ਆਪਾਂ ਇਹ ਛੱਡ ਦਿੰਦੇ ਆ, ਨਾਲ ਇੱਧਰ ਪਾਣੀ ਪਾਉਣੇ ਵਾਲਾ ਉਹ ਪਾ ਦਿੰਦੇ ਆ। ਚਲੋ ਵੀ ਦੋ, ਬਾਕੀ ਅੱਜ ਸ਼ਾਮੀ ਲਾਉਣੇ ਆ ਆਂਡੇ। ਮਸ਼ੀਨ ਹੋ ਗਈ ਹੁਣ ਖਾਲੀ, ਐ ਨਾ ਫਿਰ ਸਰਕਲ ਜਿਹਾ ਚੱਲੀ ਜਾਂਦਾ, ਨਿਕਲ ਹੀ ਜਾਂਦੇ ਨਾਲ ਦੀ ਨਾਲ, ਨਾਲ ਨਾਲ ਫਿਰ ਆਂਡੇ ਵੀ ਲੱਗੀ ਜਾਂਦੇ। ਆਹ ਮੈਨੂੰ ਲੰਗੜਾ ਹੀ ਲੱਗਦਾ। ਬਾਕੀ ਉਹ ਆਪਾਂ ਨੇ ਚਾਰ ਛੱਡਤੇ, ਇਹ ਹਲੇ ਹੁਣੀ ਨਿਕਲੇ ਆ ਤੇ ਆਪਾਂ ਇਹਨਾਂ ਨੂੰ ਕਵਰ ਕਰ ਦਿੰਨੇ ਆ। ਤੇ ਆਹ ਸਾਰੇ ਚੂਚੇ ਸਹੀ ਆ। ਤੇ ਬੱਤਕਾਂ ਨੇ ਮੈਂ ਤੁਹਾਨੂੰ ਦਿਖਾਉਣਾ, ਆਹ ਵਿੱਚ ਫੇਰ ਰਹੇ ਆ ਪੰਜ, ਇਹ ਆ, ਤਿੰਨ ਜਾਣੀ ਕਿ ਕਾਲੇ ਨਿਕਲ ਗਏ, ਤਿੰਨ ਹੋ ਗਏ ਉਹ ਚਿੱਟੇ ਹੋ ਗਏ, ਹਾਂ, ਜਾਣੀ ਕਿ ਜੋੜੀਆਂ ਬਣ ਗਈਆਂ ਇਹਨਾਂ ਦੀਆਂ। ਆਹ ਉਹ ਲੰਗੜਾ ਹੀ ਆ ਬੱਚਾ ਹਨਾ, ਜਿਹੜਾ ਤੁਹਾਨੂੰ ਮੈਂ ਦਿਖਾਇਆ ਸੀਗਾ ਕੱਲ੍ਹ ਵਾਲੀ ਵੀਡੀਓ 'ਚ। ਮੈਂ ਇੱਧਰ ਘੁੰਮ ਰਿਹਾ, ਇਹ ਤਾਂ ਚੱਲ ਆਪਾਂ ਨੇ ਹੁਣ ਕੱਲ੍ਹ ਕੁੱਲ੍ਹ ਦੇਖਦੇ ਹਾਂ, ਸੇਲ ਕਰ ਦੇਣੇ ਆ। ਬਾਕੀ ਸਰਪੰਚ ਨੂੰ ਮੈਂ ਲਿਆ ਕੇ ਉੱਧਰ ਤੇ murgi ਛੱਡ ਤੀ ਇੱਕ, ਪਰ ਇਹਨਾਂ ਦੀ ਹਾਲੇ ਸੈਟਿੰਗ ਨਹੀਂ ਬਣ ਰਹੀ, ਹੌਲੀ ਹੌਲੀ ਬਣੂਗੀ। ਹੁਣੀ ਮੈਂ ਲੈ ਕੇ ਆਇਆ ਸੀਗਾ ਤੇ ਮੈਂ ਕਿਹਾ ਚਲੋ ਕੱਲਾ ਦੇਖਦੇ ਜੇ ਸੈਟਿੰਗ ਆ ਗਈ ਠੀਕ ਆ, ਨਹੀਂ ਤਾਂ ਫਿਰ ਮੈਂ ਸਰਪੰਚ ਨੂੰ ਫਿਰ ਉੱਧਰ ਹੀ ਲੈ ਜਾਵਾਂਗਾ, ਛੱਡ ਦਾਂਗਾ, ਤੇ ਉੱਧਰ ਫਿਰ ਇਹਨਾਂ ਨੇ ਮੁਰਗਿਆਂ ਨਾਲ ਲੜੀ ਜਾਣਾ। ਚਲੋ ਦੇਖਦੇ ਹਾਂ ਫਿਰ ਹੋਵਾ ਕਿ ਕਿੱਦਾਂ ਬਣਦੀ ਇਹਨਾਂ ਦੀ ਸੈਟਿੰਗ, ਫਿਰ ਕਰਾਂਗੇ ਇਹਨਾਂ ਦੀ, ਨਹੀਂ ਤਾਂ ਫਿਰ ਇਹਨਾਂ ਨੂੰ ਇੱਥੇ ਇਹਦੇ ਨਾਲ 10 ਮੁਰਗੀਆਂ ਹੋਰ ਛੱਡ ਦਾਂਗਾ ਇੱਧਰ ਲਿਆ ਕੇ। ਆਏ ਨਾ ਆਪਾਂ ਨੇ ਇਹਨਾਂ ਦੇ ਨਾ ਬੱਚੇ ਕਢਵਾਉਣੇ ਆ, ਮੁਰਗਾ ਬਹੁਤ ਕੰਮ ਦਾ ਇਹ। ਉੱਧਰ ਹੋ ਗਏ ਮੁਰਗੇ ਜ਼ਿਆਦਾ, ਉੱਧਰ ਪਹਿਲੀ 6 ਮੁਰਗੀਆਂ, ਮੈਂ ਕਿਹਾ ਸੱਤਵਾਂ ਕਾਹਨੂੰ ਛੱਡਣਾ, 45 ਆਪਣੇ ਕੋਲ ਮੁਰਗੀਆਂ, ਉਹ ਮੁਰਗੇ ਜ਼ਿਆਦਾ ਹੋ ਜਾਣੇ ਆ। ਮੈਂ ਕਿਹਾ ਚਲੋ ਉਹਨਾਂ ਦਾ ਸਹੀ ਚੱਲ ਰਿਹਾ ਕੰਮ, ਤੇ ਜਾਂ ਫਿਰ ਦੇਖਦਾ ਫਿਰ ਇਹਨਾਂ ਦਾ ਇੱਥੇ ਜੁਗਾੜਮੈਂਟ ਕੋਈ ਬਾਹਰ ਬਣਾਉਣਾ। ਤੇ ਬਾਈ ਜੀ ਕਰਦੇ ਹਾਂ ਜੀ ਫਿਰ ਵੀਡੀਓ ਬੰਦ, ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ ਜੀ। ਧੰਨਵਾਦ ਜੀ।